ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਅਬ ਮੋਰੋ ਠਾਕੁਰ ਸਿਓ ਮਨ ਮਾਨਾ। ਸਾਧ ਕਿਰਪਾਲ ਦਇਆਲ ਭਏ ਹੈ।
ਮੋਰੋ ਪਾਠ ਹੀ ਹੈ, ਅਬ ਮੋਰੋ, ਦੂਸਰਾ ਮੇਰੋ ਪਾਠ ਵੀ ਹੈਗਾ। ਅਬ ਮੋਰੋ ਠਾਕੁਰ ਸਿਉ ਮਨ ਮਾਨਾ, ਸਾਧ ਕਿਰਪਾਲ ਦਇਆਲ ਭਏ ਹੈ।
ਇਹੋ ਛੇਦਿਓ ਦੁਸ਼ਟ ਬਿਗਾਨਾ। ਰਹਾਉ। ਤੁਮ ਹੀ ਸੁੰਦਰ ਤੁਮ ਹੈ ਸਿਆਨੇ, ਤੁਮ ਹੀ ਸੁਘਰ ਸੁਜਾਨਾ। ਸਗਲ ਜੋਗ ਆਰ ਗਿਆਨ ਧਿਆਨ, ਇਕ ਨਿਮਖ ਨ ਕੀਮਤ ਜਾਨਾ। ਤੁਮ ਹੀ ਨਾਇਕ ਤੁਮ ਹੈ ਚਤੁਰਪਤ।
ਤੁਮਹਿ ਛਤਰਪਤ।
ਤੁਮ ਹੀ ਨਾਇਕ ਤੁਮ ਹੈ ਛਤਰਪਤ।
ਛਤਰਪਤ, ਛਤਰ, ਛਤਰਪਤ।
ਤੁਮ ਹੀ ਨਾਇਕ ਤੁਮ ਹੈ ਛਤਰਪਤ। ਤੁਮ ਪੂਰ ਰਹੇ ਭਗਵਾਨਾ। ਪਾਵੋ ਦਾਨ ਸੰਤ ਸੇਵਾ ਹਰ, ਨਾਨਕ ਸਾਧ ਕੁਰਬਾਨਾ।
ਪਾਵੋ ਦਾਨ, ਇਥੇ ਠਮਕ, ਸੰਤ ਸੇਵਾ ਹਰ, ਇਥੇ ਵਿਸਰਾਮ, ਨਾਨਕ ਸਦ ਕੁਰਬਾਨਾ।
ਸਾਰਗ ਮਹੱਲਾ ਪੰਜਵਾ। ਮੇਰਾ ਮਨ ਚੀਤ ਆਏ ਪ੍ਰਿ ਰੰਗਾ, ਬਿਸਰਿਓ ਧੰਦ ਬੰਦ ਮਾਇਆ ਕੋ।
ਬਿਸਰਿਓ ਤੇ ਯਮਕ ਲਾ ਦੋ। ਬਿਸਰਿਓ ਧੰਦ ਬੰਦ ਮਾਇਆ ਕੋ, ਇੱਥੇ ਵਿਸਰਾਮ। ਰਜਨ, ਰਜਨ ਸਬਾਈ ਜੰਗਾ।
ਬਿਸਰਿਓ ਧੰਦ ਬੰਦ ਮਾਇਆ ਕੋ, ਰਜਨ ਸਬਾਈ ਜੰਗਾ। ਰਹਾਉ। ਹਰ ਸੇਵਉ ਹਰ ਹਿਰਦੈ ਬਸਾਵਉ, ਹਰ ਪਾਇਆ ਸਤਸੰਗਾ। ਐਸੋ ਮਿਲਿਓ ਮਨੋਹਰ ਪ੍ਰੀਤਮ, ਸੁਖ ਪਾਏ ਮੁਖ ਮੰਗਾ। ਪ੍ਰਿਉ ਆਪਣਾ ਗੁਰ ਬਸ ਕਰ ਦੀਨਾ।
ਪ੍ਰਿਉ ਆਪਣਾ ਗੁਰ ਬਸ ਕਰ ਦੀਨਾ।
ਪ੍ਰਿਉ ਆਪਣਾ ਗੁਰ ਬਸ ਕਰ ਦੀਨਾ, ਭੋਗੋ ਭੋਗ ਨਿਸੰਗਾ। ਨਿਰਭਉ ਭਏ ਨਾਨਕ ਭਉ ਮਿਟਿਆ, ਹਰ ਪਾਇਆ ਪਾਠੰਗਾ।
ਹਰ ਪਾਇਓ ਪਾਠੰਗਾ। ਸਾਰਗ ਮਹੱਲਾ ਪੰਜਵਾ। ਹਰ ਜੀਉ ਕੇ ਦਰਸ਼ਨ ਕਉ ਕੁਰਬਾਨੀ, ਬਚਨ ਨਾਦ ਮੇਰੇ ਸ਼ਰਵਨਹੁ ਪੂਰੇ, ਦੇਹਾ ਪ੍ਰੈ ਅੰਕ ਸਮਾਨੀ। ਰਹਾਉ। ਸ਼ੂਟਰ ਤੇ ਗੁਰ ਕੀ ਸੁਹਾਗਨ, ਹਰ ਪਾਇਓ ਸੁਘੜ ਸੁਜਾਨੀ। ਜਿਹ ਘਰ ਮਹਿ ਬੈਸਨ ਨਹੀਂ ਪਾਵਤ, ਸੋ ਥਾਨ ਮਿਲਿਓ ਬਾਸਾਨੀ। ਉਨ ਕੈ ਬਸ, ਉਨ ਕੈ ਬਸ ਆਇਓ ਭਗਤ ਬਛਲ, ਜਿਨ ਰਾਖੀ ਆਨ ਸੰਤਾਨੀ, ਉਨ ਕੈ ਬਸ ਆਇਓ ਭਗਤ ਬਛਲ। ਬਛਲ ਬੋਲਣਾ ਇੱਥੇ, ਵਸ਼ਲ ਨਹੀਂ ਕਹਿਣਾ। ਜਿਨ ਰਾਖੀ ਆਨ ਸੰਤਾਨੀ। ਕਹੋ ਨਾਨਕ ਹਰ ਸੰਗ ਮਨ ਮਾਨਿਆ, ਸਭ ਚੂਕੀ ਕਾਣ ਲੋਕਾਨੀ।
ਸਾਰਗ ਮਹੱਲਾ ਪੰਜਵਾ। ਆਬ ਮੇਰੋ ਪੰਚਾ ਤੇ ਸੰਗ ਟੂਟਾ।
ਹਾਂ, ਇਹ ਮੇਰੋ ਪਾਠ ਸੁੱਧ ਪਾਠ ਹੈ ਪ੍ਰਾਤਨ ਸਰੂਪਾਂ 'ਚ, ਤੇ ਮੋਰੋ ਛਪ ਗਿਆ ਹੈ ਪੋਥੀਆਂ 'ਚ, ਮੇਰੋ ਪਾਠ ਹੈ ਜੀ।
ਦਰਸ਼ਨ ਦੇਖ ਭਏ ਮਨ ਆਨੰਦ।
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 ਦਰਸ਼ਨ ਦੇਖ, ਦਰਸ਼ਨ ਦੇਖ ਭਏ ਮਨ ਆਨੰਦ।
ਗੁਰ ਕਿਰਪਾ ਤੇ ਛੂਟਾ। ਰਹਾਉ। ਬਿਖਮ ਥਾਨ ਬਹੁਤ ਬਹੁਤ ਧਰੀਆ, ਅਨਿਕ ਰਾਖ ਸੂਰੂਟਾ।
ਹਾਂ, ਬਿਖਮ ਥਾਨ ਬਹੁਤ ਬਹੁਤ ਧਰੀਆ, ਇੱਥੇ ਵਿਸਰਾਮ। ਅਨਿਕ ਰਾਖ ਸੂਰੂਟਾ, ਸਰੂਟਾ ਨਹੀਂ ਕਹਿਣਾ, ਦਲੈਂਕੜ ਹਨ ਸੱਸੇ ਦੇ ਵੀ ਤੇ ਰਾਰੇ ਦੇ ਵੀ, ਸੂਰੂਟਾ।
ਬਿਖਮ ਗਾਰ ਕਰ ਪਹੁੰਚੈ ਨਾਹੀ, ਸੰਤ ਸਾਨਦ ਭਏ ਲੂਟਾ।
ਸਾਨਦ ਨਹੀਂ ਭਾਈ, ਸਾਨਥ ਥੱਥਾ ਹੈ। ਬਿਖਮਗਾਰ ਕਰ ਪਹੁੰਚੈ ਨਾਹੀ, ਇੱਥੇ ਵਿਸਰਾਮ। ਸੰਤ ਸੰਤ ਸਾਨਥ ਭਏ ਲੂਟਾ।
ਬਿਖਮ ਗਾਰ ਕਰ ਪਹੁੰਚੈ ਨਾਹੀ, ਸੰਤ ਸਾਨਥ ਭਏ ਲੂਟਾ। ਬਹੁਤ ਖਜ਼ਾਨੇ ਮੇਰਾ ਪਾਲੈ ਪਰਿਆ, ਅਮੋਲ ਲਾਲ ਅਖੂਟਾ।
ਬਹੁਤ ਖਜ਼ਾਨੇ ਮੇਰੇ ਪਾਲੈ ਪਰਿਆ, ਇੱਥੇ ਵਿਸਰਾਮ। ਅਮੋਲ ਲਾਲ ਆਖੂਟਾ।
ਬਹੁਤ ਖਜ਼ਾਨੇ ਮੇਰਾ ਪਾਲੈ ਪਰਿਆ, ਅਮੋਲ ਲਾਲ ਅਖੂਟਾ।
ਚਲੋ ਜੀ, ਅਮੋਲ ਲਾਲ ਆਖੂਟਾ।
ਜਨ ਨਾਨਕ ਪ੍ਰਭ ਕਿਰਪਾ ਧਾਰੀ, ਤੋ ਮਨ ਮਹਿ ਹਰ ਰਸ ਘੂਟਾ।
ਸਾਰਗ ਮਹੱਲਾ ਪੰਜਵਾ। ਅਬ ਮੇਰੋ ਠਾਕੁਰ ਸਿਉ ਮਨ ਲੀਨਾ, ਪ੍ਰਾਨ ਪ੍ਰਾਨ ਦਾਨ ਗੁਰ ਪੂਰੈ ਦੀਆ, ਉਰਝਾਇਓ ਜਿਉ ਜਲ ਮੀਨਾ। ਰਹਾਉ। ਕਾਮ ਕ੍ਰੋਧ ਲੋਭ ਮਦ ਮਤ ਸਰ, ਇਹ ਅਰਪ ਸਗਲ ਦਾਨ ਕੀਨਾ। ਮੰਤਰ ਮੰਤਰ ਦ੍ਰਿੜਾਏ ਹਰ ਔਖਦ ਗੁਰ ਦਿਓ।
ਮੰਤਰ ਦ੍ਰਿੜਾਏ ਹਰ ਔਖਦ ਗੁਰ ਦਿਓ।
ਤੋ ਮਿਲਿਓ ਸਗਲ ਪ੍ਰਵੀਨਾ। ਗ੍ਰਹਿ ਤੇਰਾ ਤੂੰ ਠਾਕੁਰ ਮੇਰਾ, ਗੁਰ ਹਉ ਖੋਈ ਪ੍ਰਭ ਦੀਨਾ।
ਹਾਂ, ਗੁਰ ਹਉ ਇਕੱਠਾ ਨਹੀਂ ਕਹਿਣਾ, ਗੁਰ ਹਉ ਖੋਈ ਪ੍ਰਭ ਦੀਨਾ।
ਕਹੁ ਨਾਨਕ ਮੈਂ ਸਹਿਜ ਘਰ ਪਾਇਆ, ਹਰ ਭਗਤ ਭੰਡਾਰ ਖਜੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।